ਵਾਰਡ ਨੰਬਰ ਸੋਲਾਂ ਦੇ ਵਿੱਚ ਮਤਲਬ ਮੀਟਿੰਗ ਸੀ ਤੇ ਉੱਥੇ ਕਾਫੀ ਪ੍ਰੋਬਲਮ ਸੀ, ਕਿਉਂਕਿ ਕੁਝ ਅਗਰ ਆਪਾਂ ਇਹ ਕਹਿ ਲਈਏ ਵੀ ਉੱਥੇ ਜਿਵੇਂ ਮਤਲਬ ਇਹ ਜਿਹੇ ਮਕਾਨ ਨੇ ਜਿੱਥੇ ਅਜੇ ਰਜਿਸਟਰੀਆਂ ਵਗੈਰਾ ਨਹੀਂ ਹੋਈਆਂ ਹੋਈਆਂ, ਤਾਂ ਦੇਖੋ ਉਹਨਾਂ ਨੂੰ ਇੱਕ ਉਮੀਦ ਵੀ ਸੀ ਕਿ ਮੈਡਮ ਆਏ ਨੇ ਤਾਂ ਕੁਝ ਕੰਮ ਕਰਵਾਉਣਗੇ। ਤਾਂ ਕੱਲ ਜਿਹੜੇ ਨੇ ਖੜੇ ਪੈਰ ਉੱਥੇ ਜੋ ਉਹਨਾਂ ਦੇ ਕੰਮ ਕਰਵਾਉਣ ਵਾਲੇ ਸੀ, ਉਹ ਕਹਿ ਕੇ, ਸੰਬੰਧਿਤ ਮਹਿਕਮੇ ਨੂੰ ਕਹਿ ਕੇ।
ਅੱਜ ਕਿਸ ਤਰ੍ਹਾਂ ਦੀ ਮੀਟਿੰਗ ਤੁਹਾਡੇ ਵੱਲੋਂ ਕੀਤੀ ਗਈ ਤੇ ਕਿੱਥੇ ਕੀਤੀ ਗਈ?
ਵੂਮਨ ਵਿੰਗ ਜ਼ਿਲ੍ਹਾ ਪ੍ਰਧਾਨ ਦੀ ਜ਼ਿੰਮੇਵਾਰੀ ਦੇ ਤਹਿਤ ਜਿਹੜਾ ਹੈ ਪਾਰਟੀ ਦਿਸ਼ਾ ਨਿਰਦੇਸ਼ਾਂ ਅਨੁਸਾਰ ਸਾਡੇ ਜਿਹੜੇ ਮਾਨਯੋਗ ਸੀ ਐਮ ਭਗਵੰਤ ਮਾਨ ਜੀ ਔਰ ਸਾਡੇ ਜਿਹੜੇ ਸੰਗਠਨ ਮਹਾਮੰਤਰੀ ਸੰਦੀਪ ਪਾਠਕ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜਿਹੜੇ ਲਗਾਤਾਰ ਸਾਰੇ ਵਾਰਡਾਂ ਦੇ ਵਿੱਚ, ਸਾਰੇ ਪਿੰਡਾਂ ਦੇ ਵਿੱਚ ਜਿਹੜੀਆਂ ਨੇ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ। ਇਹ ਮੀਟਿੰਗ ਸਿਰਫ fazilka ਹਲਕੇ ਦੇ ਵਿੱਚ ਹੀ ਨਹੀਂ ਕੀਤੀ ਜਾ ਰਹੀ, ਬਲਕਿ ਜਲਾਲਾਬਾਦ, ਬੱਲੂਆਣਾ ਔਰ ਅਬੋਹਰ ਦੇ ਵਿੱਚ ਜਿਹੜੀ ਮੀਟਿੰਗਾਂ ਨੇ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ।
ਪੂਰੇ ਜ਼ਿਲ੍ਹੇ ਭਰ ਦੇ ਵਿੱਚ ਵੇਖਿਆ ਜਾਵੇ ਤਾਂ ਕਿਸ ਤਰ੍ਹਾਂ ਦੀ ਮੀਟਿੰਗ ਦੇ ਵਿੱਚ ਵਿਚਾਰ ਵਟਾਂਦਰੇ ਰਹੇ ਨੇ ਤੇ?
ਬਿਲਕੁਲ ਜੀ, ਬਿਲਕੁਲ। ਦੇਖੋ, ਲੇਡੀਜ਼ ਵਿੰਗ ਨੂੰ ਮਜ਼ਬੂਤ ਕਰਨ ਵਾਸਤੇ ਜਿਹੜਾ ਇਹ ਪਾਰਟੀ ਨੇ ਜੋ ਸਾਨੂੰ ਹੁਕਮ ਦਿੱਤੇ ਨੇ, ਤਾਂ ਉਹਦੇ ਤਹਿਤ ਜਿਹੜੀਆਂ ਨੇ ਲਗਾਤਾਰ ਜਿਹੜੀਆਂ ਨੇ ਮੀਟਿੰਗਸ, ਜੋ ਸਾਡੇ ਮੈਂਬਰ ਸਾਹਿਬਾਨ ਨੇ, ਸਾਡੇ ਵਰਕਰ ਸਾਹਿਬਾਨ ਨੇ ਜਾਂ ਜੋ ਵੀ ਲੇਡੀਜ਼ ਨੇ, ਉਹਨਾਂ ਦੇ ਸਹਿਯੋਗ ਦੇ ਨਾਲ ਜਿਹੜੀ ਮੀਟਿੰਗਸ ਕੀਤੀਆਂ ਜਾ ਰਹੀਆਂ ਨੇ ਔਰ ਪਾਰਟੀ ਵੱਲੋਂ ਜੋ ਕੰਮ ਕੀਤੇ ਗਏ ਨੇ ਉਹਨਾਂ ਨੂੰ ਘਰ ਘਰ ਤੱਕ ਪਹੁੰਚਾਉਣਾ ਔਰ ਲੋਕ ਸਭਾ ਦੋ ਹਜ਼ਾਰ ਚੌਵੀ ਦੇ ਵਾਸਤੇ ਜਿਹੜਾ ਹੈ ਡੋਰ ਟੂ ਡੋਰ ਪ੍ਰਚਾਰ ਵੀ ਕੀਤਾ ਜਾ ਰਿਹਾ ਤੇ ਇਹਦੇ ਨਾਲ ਹੀ ਜਿਹੜੀਆਂ ਨੇ ਵਿੰਗਸ ਦੀਆਂ ਮੀਟਿੰਗਾਂ ਵੀ ਕੀਤੀਆਂ ਜਾ ਰਹੀਆਂ ਨੇ।
ਜੀ, ਕੋਈ ਖਾਸ ਸੰਦੇਸ਼ ਦਿੱਤਾ ਜਾ ਰਿਹਾ ਲੋਕਾਂ ਦੇ ਵਿੱਚ ਪਹੁੰਚ ਕੇ?
ਦੇਖੋ, ਹਰੇਕ ਪਰਸਨ ਕੋਲ ਆਪਣਾ ਵੋਟ ਦਾ ਅਧਿਕਾਰ ਹੈ ਔਰ ਅੱਜ ਕੱਲ੍ਹ ਹਰੇਕ ਪਰਸਨ ਸਮਝਦਾਰ ਹੈ ਔਰ ਬਾਕੀ ਜਿਵੇਂ ਜਿਵੇਂ ਅਸੀਂ ਵਾਰਡਾਂ ਦੇ ਵਿੱਚ ਵਿਚਰ ਰਹੇ ਹਾਂ, ਪਿੰਡਾਂ ਵਿੱਚ ਵਿਚਰ ਰਹੇ ਹਾਂ, ਤਾਂ ਲੋਕਾਂ ਵੱਲੋਂ ਜਿਹੜਾ ਹੈ ਆਮ ਆਦਮੀ ਪਾਰਟੀ ਲਈ ਕਾਫੀ ਵਧੀਆ ਹੁੰਗਾਰਾ ਮਿਲ ਰਿਹਾ।
ਦੋ ਹਜ਼ਾਰ ਬਾਈ ਦੇ ਵਿੱਚ ਵੀ ਤੁਹਾਡੇ ਵੱਲੋਂ ਪ੍ਰਚਾਰ ਕੀਤਾ ਗਿਆ ਸੀ ਵਿਧਾਨ ਸਭਾ ਦੇ ਵਿੱਚ, ਤਾਂ ਹੁਣ ਲੋਕ ਸਭਾ ਚੁਣਾਵ ਨੂੰ ਲੈ ਕੇ ਦੋ ਸਾਲਾਂ ਬਾਅਦ ਪਹੁੰ- ਲੋਕਾਂ ਦੇ ਵਿੱਚ ਪਹੁੰਚ ਰਹੇ ਹੋ, ਤਾਂ ਕਿਸ ਤਰ੍ਹਾਂ ਦਾ ਰਿਸਪੌਂਸ ਲੱਗ ਰਿਹਾ?
ਦੇਖੋ, ਸਭ ਤੋਂ ਪਹਿਲੇ ਤਾਂ ਜਨਤਾ ਇਸ ਗੱਲ ਦੀ ਬੜੀ ਖੁਸ਼ ਹੁੰਦੀ ਹੈ ਕਿ ਸਾਡੇ ਵਿੱਚ ਜਿਹੜੇ ਨੇ ਤੁਸੀਂ ਸਮੱਸਿਆਵਾਂ ਸੁਣਨ ਆਉਂਦੇ ਹੋ ਤੇ ਜੋ ਸਾਡੀਆਂ ਸਮ- ਅਸੀਂ ਸਮੱਸਿਆਵਾਂ ਦੇ ਨਿਪਟਾਰਾ ਕਰ ਸਕਦੇ ਹਾਂ, ਉਹਨਾਂ ਨੂੰ ਮੌਕੇ ਤੇ ਹੱਲ ਵੀ ਕਰਦੇ ਹਾਂ। ਔਰ ਲੋਕਾਂ ਵੱਲੋਂ ਜਿਹੜਾ ਇਹ ਜਦੋਂ ਹੁੰਗਾਰਾ ਮਿਲ ਰਿਹਾ ਤਾਂ ਲੋਕ ਖੁਦ ਇਹ ਕਹਿੰਦੇ ਨੇ ਕਿ ਸਰਕਾਰ ਵੱਲੋਂ ਜਿਹੜੀਆਂ ਨੇ ਗਰੰਟੀਆਂ ਪੂਰੀਆਂ ਕੀਤੀਆਂ ਗਈਆਂ ਨੇ, ਭਾਵੇਂ ਬਿਜਲੀ ਦੀ ਗਰੰਟੀ ਹੋਵੇ, ਭਾਵੇਂ ਉਹ ਸਿੱਖਿਆ ਦੀ ਹੋਵੇ ਜਾਂ ਭਾਵੇਂ ਉਹ ਸਵਸਥ ਦੀ ਹੋਵੇ। ਤਾਂ ਲਗਾਤਾਰ ਜਿਹੜਾ ਪਾਰਟੀ ਵੱਲੋਂ ਕੰਮ ਕੀਤੇ ਜਾ ਰਹੇ ਨੇ, ਮਾਨਯੋਗ ਸੀ ਐਮ ਭਗਵੰਤ ਮਾਨ ਜੀ ਵੱਲੋਂ ਬੜੇ ਵਧੀਆ ਕੰਮ ਕੀਤੇ ਜਾ ਰਹੇ ਨੇ, ਤਾਂ ਲੋਕਾਂ ਵੱਲੋਂ ਜਿਹੜਾ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ।
ਪਾਰਟੀ ਵੱਲੋਂ ਅਜੇ ਤੱਕ ਫਿਰੋਜ਼ਪੁਰ ਸੀਟ ਨੂੰ ਲੈ ਕੇ ਕੋਈ ਉਮੀਦਵਾਰ ਨਹੀਂ ਐਲਾਨਿਆ ਗਿਆ। ਦਾਅਵੇਦਾਰੀ ਬਹੁਤ ਲੋਕ ਜਤਾ ਰਹੇ ਨੇ, ਵਰਕਰ ਕਹਿ ਲਓ ਜਾਂ ਪੁਰਾਣੇ ਸਾਥੀ ਪਾਰਟੀ ਦੇ ਕਹਿ ਲਓ। ਕੀ ਪੂਜਾ ਲੂਥਰਾ ਸਚਦੇਵਾ ਵੱਲੋਂ ਵੀ ਆਪਣੀ ਦਾਅਵੇਦਾਰੀ ਜਤਾਈ ਜਾ ਰਹੀ ਹੈ?
ਦੇਖੋ, ਅਗਰ ਪਾਰਟੀ ਵਿਸ਼ਵਾਸ ਜਤਾਉਂਦੀ ਹੈ ਤਾਂ ਜ਼ਰੂਰ, ਬਾਕੀ ਜਿਹਨੂੰ ਵੀ ਟਿਕਟ ਮਿਲਦੀ ਹੈ ਫਿਰੋਜ਼ਪੁਰ ਲੋਕ ਸਭਾ ਵਾਸਤੇ ਤਾਂ ਅਸੀਂ ਪਾਰਟੀ ਦੇ ਨਾਲ ਖੜੇ ਹੋਏ ਹਾਂ ਔਰ ਇੱਕੋ ਹੀ ਟੀਚਾ ਹੈ ਕਿ ਆਮ ਆਦਮੀ ਪਾਰਟੀ ਦੀ ਝੋਲੀ ਵਿੱਚ ਜਿਹੜੀ ਹੈ, ਆਮ ਆਦਮੀ ਪਾਰਟੀ ਝੋਲੀ ਵਿੱਚ ਇਹ ਜਿਹੜੀ ਸੀਟ ਪਾਈਏ ਤੇ ਜਿਹੜਾ ਆਪਣਾ ਐਮ ਪੀ ਹੈ ਉਹ ਜ਼ਰੂਰ ਬਣਾਈਏ।